ਸਿਰੇ ਬਾਈ, ਕੀ ਗੱਲਬਾਤ ਹੋ ਗਈ, ਅੱਜ ਧਰਨਾ ਲਾਇਆ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ।
ਤੇ ਬਈ ਪੰਜ ਛੇ ਸਾਲ ਹੋ ਗਏ ਨਾ ਹਨਾ ਨਸ਼ੇ ਦੇ ਖਿਲਾਫ ਲੜਦਿਆਂ ਨੂੰ, ਹਨਾ, ਰੋਜ਼ ਹੀ ਇਸੇ ਕੰਮ ਦੀਆਂ ਤੇ ਪਰ ਸਾਡੇ ਇਹ ਜਵਾਕ ਆ ਜਿਹੜਾ ਚਿੱਟੇ ਨਾਲ ਇਹਦੀ ਮੌਤ ਹੋਈ ਹੈ ਤੇ ਕਈ ਬੰਦਿਆਂ ਵੱਲੋਂ ਇਹਨੂੰ ਚੱਕ ਕੇ ਲਿਜਾ ਕੇ ਸਿੱਟਿਆ ਗਿਆ ਸਾਈਡ ਤੇ, ਕਿਉਂਕਿ ਇਹਦੀ ਪਤਾ ਲੱਗਦਾ ਉੱਥੇ ਘੜੀਸਿਆ, ਉਹਦੇ ਸਿਰ 'ਚ ਪਾਣੀ ਵੀ ਪਾਇਆ ਹੋਇਆ।
ਹਾਂ ਬਾਈ।
ਤੇ ਅਸੀਂ ਉਹਦੀ ਪ੍ਰਸ਼ਾਸਨ ਨੂੰ ਫੋਨ ਕਰਦੇ ਹਾਂ, ਪ੍ਰਸ਼ਾਸਨ ਘੱਟ ਤੋਂ ਘੱਟ ਦੋ ਢਾਈ ਘੰਟਿਆਂ ਬਾਅਦ ਪਹੁੰਚਦਾ ਵੀ ਨਾ ਮਾਤਰਾ 'ਚ ਆਏ ਹੁਣ ਆਏ ਨੇ ਹਲੇ, ਚਲੋ ਬਹੁਤ ਟਾਈਮ ਹੋ ਗਿਆ। ਕਿਉਂਕਿ ਜੇ ਸਾਡੀ ਪਰਾਲੀ ਨੂੰ ਅੱਗ ਲਾਈ ਹੁੰਦੀ ਫਿਰ ਤਾਂ ਬਾਈ ਇਹਨਾਂ ਨੇ ਦੋ ਮਿੰਟਾਂ 'ਚ ਆ ਜਾਣਾ ਸੀ। ਅੱਜ ਸਾਡੇ ਘਰ ਅੱਗ ਲੱਗੀ ਆ ਨਾ, ਤਾਂ ਨਹੀਂ ਆਇਆ ਕੋਈ ਤੇ ਨਾ ਸਾਡਾ ਕੋਈ ਸੁਣਦਾ। ਸਾਡਾ ਜਵਾਕ ਇਹ ਇਕੱਲਾ ਘਰ 'ਚ ਕਮਾਉਣ ਵਾਲਾ ਸੀ ਬਾਈ, ਪਰਿਵਾਰ 'ਚ ਹੋਰ ਕੋਈ ਜੀ ਨਹੀਂ ਕਮਾਉਣ ਵਾਲਾ। ਡੈਡੀ ਦੀ ਵੀ ਇਹਦੀ ਡੈਥ ਹੋ ਗਈ ਸੀ ਤੇ ਇਹ ਮੁੰਡਾ ਇਸ ਹਾਲਾਤ ਸੀਗਾ, ਇਹ ਹੁਣ ਕੰਮ ਵੀ ਕਰਦਾ ਸੀਗਾ। ਮੰਨ ਲਓ ਹੁਣ ਆ ਜਿਹੜੀਆਂ ਆਪਣੀਆਂ ਬਣਾਉਂਦੇ ਨੇ ਪਰਾਲੀ ਦੀਆਂ ਗੰਢਾਂ, ਇਹ ਤੇ ਕੰਮ ਕਰਦਾ ਸੀ, ਪਰ ਹੁਣ ਭਰਤੀ ਦੇਖ ਕੇ ਆਇਆ ਸੀ ਬਕਾਇਦਾ ਬਾਈ, ਇਹਦੇ ਮੋਹਰ ਵੀ ਲੱਗੀ ਹੋਈ ਆ ਹਨਾ, ਭਰਤੀ ਦੇਖ ਕੇ ਆਇਆ ਸੀ। ਪਰ ਸਾਡੇ ਯੋਧੇ ਜਿਹੜੇ ਕਹਿੰਦੇ ਸੀ ਜਿਹੜੇ ਹਨਾ ਤੋਪਾਂ ਟੈਂਕਾਂ ਤੋਂ ਨਹੀਂ ਢਾਏ ਤੇ ਅੱਜ ਢਾਈ ਇੰਚ ਦੀਆਂ ਸਰਿੰਜਾਂ ਨਾਲ ਢਹਿ ਗਿਆ। ਇੱਕ ਹੁਣੀ ਫੜ ਕੇ ਹਟੇ ਆ ਬਾਈ, ਇੱਕ ਦੀ ਲਾਸ਼ ਪਈ ਹੈ ਤੇ ਇੱਕ ਮਰਨ ਨੂੰ ਤਿਆਰ ਹੈ ਬਾਈ। ਕਿੰਨੀਆਂ ਕੁ ਚੱਕੀ ਜਾਵਾਂਗੇ ਇਹਨਾਂ ਨੂੰ? ਤਾਂ ਸਰਕਾਰ ਇਸ ਜਵਾਕ ਦੀ ਕਾਤਲ ਹੈ, ਇਸ ਲਈ ਜ਼ਿੰਮੇਵਾਰ ਸਰਕਾਰ ਹੈ, ਕਿਉਂਕਿ ਸਰਕਾਰ ਨੇ ਵਾਅਦੇ ਕੀਤੇ ਸੀ ਵੀ ਅਸੀਂ ਦੋ ਹਫ਼ਤਿਆਂ 'ਚ ਨਸ਼ਾ ਬੰਦ ਕਰ ਦਾਂਗੇ। ਪੰਜਾਬ ਦਾ ਅੱਜ ਦੇਖ ਲਓ ਸਭ ਤੋਂ ਵੱਡਾ ਮੁੱਦਾ ਨਸ਼ਾ ਹੈ। ਦੋ ਮੁੱਦੇ ਪੰਜਾਬ ਦੇ ਆਪਾਂ ਸਮਝਦੇ ਵੀ ਸਭ ਤੋਂ ਵੱਡੇ ਨੇ, ਇੱਕ ਨਸ਼ਾ ਤੇ ਇੱਕ ਸਾਡੇ ਜਿਹੜੇ ਬੰਦੀ ਸਿੰਘ ਬੈਠੇ ਨੇ।
ਵੀਰੇ, ਤੈਨੂੰ ਕਾਫੀ ਸ- ਲੰਮਾ ਸਮਾਂ ਹੋ ਗਿਆ, ਕੋਈ ਫਰਕ ਪਿਆ?
ਹਾਂ, ਮੈਂ ਕਹਿੰਦਾ ਬਾਈ ਮੈਂ ਬਾਰਡਰ ਬਾਕਸ ਤੇ ਚੜ੍ਹ ਕੇ ਦੇਖ ਲਿਆ, ਇਹਨਾਂ ਨੂੰ ਥਾਣਿਆਂ 'ਚ ਚਿੱਟਾ ਲਿਜਾ ਕੇ ਦੇਖ ਲਿਆ, ਕਿਉਂਕਿ ਬਾਈ ਇੱਥੋਂ ਦੇ ਜਿਹੜੀ ਸਰਕਾਰ ਹੈ, ਐਮ ਐਲ ਏ ਹੈ, ਮੈਂ ਮਾਨਸਾ ਮੈਡੀਕਲ ਤੇ ਸ਼ਰੇਆਮ ਫੜੇ ਬਾਈ ਨਸ਼ਾ, ਅੱਜ ਤੱਕ ਬਾਈ ਉਹਨਾਂ ਤੇ ਕਾਰਵਾਈ ਨਹੀਂ ਹੋਈ।
ਤੁਸੀਂ ਇੰਨੇ ਟਾਈਮ ਖਿਲਾਫ ਲੜੀ ਜਾਂਦੇ ਹੋ। ਹਾਂਜੀ,
ਸੌਂਗਾਂ ਦੀ ਸਾਡੇ ਤੇ ਪਰਚੇ ਹੋ ਗਏ। ਇਹ ਗੰਦੀ ਸਰਕਾਰ ਨੇ ਪਤਾ ਨਹੀਂ ਸਾਡੇ ਕਿੰਨੇ ਪਹਿਲਾਂ ਵਾਲੀਆਂ ਵੀ ਗੰਦੀਆਂ ਸੀ, ਇੱਕ ਬੰਦਾ ਚੱਜ ਦਾ ਨਹੀਂ ਮਿਲਿਆ ਅੱਜ ਤੱਕ ਸਾਨੂੰ।
ਠੀਕ।
ਇਹ ਪਹਿਲਾਂ ਦੀਆਂ ਸਰਕਾਰਾਂ ਤੋਂ ਚੱਲਦਾ ਆਉਂਦਾ, ਇਹਨਾਂ ਨੇ ਨਵਾਂ ਬਿੱਟ ਚਲਾਤਾ, ਇਹਨਾਂ ਨੇ ਫਲਾਂ ਵਾਲੀਆਂ ਦੁਕਾਨਾਂ ਤੇ ਨਸ਼ਾ ਵਿਕਣ ਲਾਤਾ। ਮੈਂ ਫਲਾਂ ਵਾਲੀਆਂ ਦੁਕਾਨਾਂ ਤੇ ਵੀ ਨਸ਼ਾ ਫੜਿਆ ਹੋਇਆ ਬਾਈ, ਪਰਚੂਨ ਦੀਆਂ ਦੁਕਾਨਾਂ ਤੇ ਨਸ਼ਾ ਫੜਿਆ, ਸਾਬਣ ਵਾਲੀਆਂ ਫੈਕਟਰੀਆਂ 'ਚੋਂ ਨਸ਼ਾ ਫੜਿਆ ਬਾਈ।
ਪਹਿਲਾਂ ਤੋਂ ਵੱਧ ਗਿਆ।
ਬਰਨਾਲੇ ਨਾਈ ਵਾਲੀ ਰੋਡ ਤੇ ਸ਼ਰੇਆਮ ਫੈਕਟਰੀ ਚੱਲਦੀ ਸੀ, ਮੈਂ ਰੌਲਾ ਪਾਉਂਦਾ ਸੀ, ਦੋ ਲੱਖ ਕੈਪਸੂਲ ਫੜਿਆ ਬਾਈ ਬਰਨਾਲੇ ਨਾਈ ਵਾਲੀ ਰੋਡ ਤੋਂ ਫੈਕਟਰੀ ਤੋਂ।
ਠੀਕ ਠੀਕ।
ਸਿਰੇ ਹੁਣ
ਤੇ ਭਰਾਵੋ ਮੇਰੇ ਤੇ ਪੈ ਗਏ ਪਰਚੇ, ਇਹ ਫਿਰਦੇ ਆ ਖੁੱਲ੍ਹੇਆਮ, ਸਾਡੇ ਜਵਾਕ ਮਰੀ ਜਾਂਦੇ, ਕੋਈ ਨਹੀਂ ਪੁੱਛਦਾ ਇੱਥੇ
ਸਿਰੇ ਹੁਣ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਸੀ, ਕੀ ਭਰੋਸਾ ਦਵਾਇਆ ਉਹਨਾਂ ਨੇ?
ਬਾਈ। ਕੋਈ ਹਲੇ ਕੋਈ ਸਾਡਾ ਕੋਈ ਮਸਲਾ ਨਹੀਂ ਹੱਲ ਹੋਇਆ। ਸਾਡਾ ਜਿਹੜਾ ਮੁਆਵਜ਼ਾ ਦਸ ਲੱਖ ਰੁਪਏ ਤੇ ਉਹ ਗੱਲ ਅੜੀ ਹੋਈ ਹੈ ਤੇ ਉਹ ਅਸੀਂ ਲੈ ਕੇ ਛੱਡਾਂਗੇ, ਕਿਉਂਕਿ ਬਾਈ ਇਹ ਆਪਾਂ ਮੁਆਵਜ਼ਾ ਤਾਂ ਮੰਗ ਰਹੇ ਹਾਂ ਕਿਉਂਕਿ ਇੱਕ ਤਾਂ ਗਰੀਬ ਪਰਿਵਾਰ ਹੈ ਬਾਈ, ਠੀਕ ਹੈ, ਮੰਜੇ ਤੇ ਇਹਦੀ ਮਾਤਾ ਪਈ ਹੈ ਤੇ ਦੋ ਇਹਦੀਆਂ ਭੈਣਾਂ, ਤੇ ਇਹਦੀ ਕਾਤਲ ਹੈ ਸਰਕਾਰ ਹੈ। ਆਪਾਂ ਸਿੱਧੇ ਸਮਝਦੇ, ਕਿਉਂਕਿ ਆਪ ਹੀ ਕਹਿੰਦਾ ਹੁੰਦਾ ਸੀ ਸਾਡਾ ਮੁੱਖ ਮੰਤਰੀ, ਕਹਿੰਦਾ ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਚਿੱਟਾ ਤਾਂ ਤਾਂ ਹੀ ਸਰੇਆਮ ਵਿਕਦਾ ਹਨਾ।
ਹਾਂ, ਸਰੇਆਮ ਵਿਕਦਾ।
ਇਹ ਮੁੱਖ ਮੰਤਰੀ ਪਹਿਲਾਂ ਚੁਟਕਲੇ ਸੁਣਾਉਂਦਾ ਹੁੰਦਾ ਸੀ, ਅੱਜ ਭਾਈ ਕਿੱਥੇ ਆ ਉਹ?
ਹੂੰ
ਇੱਥੇ ਪ੍ਰਸ਼ਾਸਨ ਕਹਿੰਦਾ ਵੀ ਅਸੀਂ ਸਰਕਾਰ ਮੁਆਵਜ਼ਾ ਦੇ ਸਕਦੀ ਹੈ। ਭਾਈ ਇੱਥੇ ਐਮ ਐਲ ਏ ਆਵੇ, ਤੁਹਾਡਾ ਡੀ ਸੀ ਆਵੇ, ਗੱਲ ਕਰਾਂਗੇ, ਬਹਾ ਕੇ ਗੱਲ ਕਰਾਂਗੇ, ਲੋਕਾਂ 'ਚ ਕਰਾਂਗੇ, ਇਕੱਲਾ ਕੋਈ ਬੰਦਾ ਫੈਸਲਾ ਨਹੀਂ ਕਰਦਾ ਇੱਥੇ। ਇਹ ਧਰਨਾ ਜਾਰੀ ਰਹੂਗਾ ਜਿੰਨਾ ਚਿਰ ਸਾਡੇ ਪਰਿਵਾਰ ਨੂੰ ਬਾਈ, ਸਾਡਾ ਭਾਈ ਮਰਿਆ, ਮੈਂ ਤਾਂ ਸਿੱਧੀ ਗੱਲ, ਮੇਰਾ ਭਰਾ ਮਰਿਆ, ਸਮਝ ਲਓ ਗੱਲ, ਮੇਰਾ ਭਰਾ ਮਰਿਆ ਤੇ ਜਿਹੜੇ ਦੇ ਕਾਤਲ ਨੇ ਮੈਂ ਉਹਨਾਂ ਨੂੰ ਬਖਸ਼ਦਾ ਨਹੀਂ।
ਨਾ ਭਾਈ ਆ, ਸਾਰੇ ਭਰਾ ਹੀ ਆ ਆਪਣੇ ਯਾਰ, ਸਹੀ ਆ।
ਜੇ ਇਹ ਨਹੀਂ ਕਾਰਵਾਈ ਕਰਨਗੇ ਫਿਰ ਐਡਾ ਕਦਮ ਤਾਂ ਹੈਗਾ ਬਾਈ, ਲੜਾਂਗੇ। ਠੀਕ ਆ, ਪਹਿਲਾਂ ਵੀ ਲੜਿਆ, ਪਹਿਲਾਂ ਦੀ ਬਥੇਰਾ ਦਾ ਬੂਥਰ ਕੁੱਟਿਆ ਤੇ ਫਿਰ ਵੀ ਕੁੱਟਾਂਗੇ। ਜੇ ਨਾ ਹੱਲ ਹੋਇਆ ਫਿਰ ਸਿੱਧੀ ਗੱਲ ਆ, ਮੈਟ ਪਾਉਂਗੇ ਬਾਈ।
ਧਰਨਾ ਹੁਣ ਜਾਰੀ ਰੱਖੋਗੇ? ਧਰਨਾ ਹੁਣ ਜਾਰੀ ਰੱਖੋਗੇ ਜੀ ਉਹਨਾਂ ਟਾਈਮ ਜਿੰਨਾ ਜਿੰਨਾ ਤੱਕ ਇਨਸਾਫ ਨਹੀਂ ਮਿਲਦਾ?
ਧਰਨਾ ਬਾਈ ਉਹਨਾਂ ਚਿਰ ਜਾਰੀ ਰਹੂ। ਪੰਜਾਬ ਦੇ ਲੋਕਾਂ ਨੂੰ ਬੇਨਤੀ ਆ, ਹੱਥ ਬੰਨ੍ਹ ਕੇ ਆ ਜਾਓ ਬਾਈ, ਇਕੱਠੇ ਹੋ ਕੇ ਲੜੀਏ, ਕਿਉਂਕਿ ਇਹ ਇੱਕ ਘੰਟੇ ਜਾਂ ਅੱਧੇ ਘੰਟੇ ਦਾ ਕੰਮ ਨਹੀਂ, ਤਾਂ ਲੰਮਾ ਟਾਈਮ ਚੱਲਣਾ, ਕਿਉਂਕਿ ਆਪਾਂ ਨੂੰ ਪਤਾ ਇਹਨਾਂ ਨੇ ਮੰਨਣਾ ਨਹੀਂ ਛੇਤੀ ਬਾਈ, ਹਨਾ, ਇਹਨਾਂ ਨੇ ਨਹੀਂ ਮੰਨਣਾ।
ਹਾਂ ਠੀਕ ਹੈ ਬਾਈ।
ਧੰਨਵਾਦ ਬਾਈ।
ਵਾਹਿਗੁਰੂ ਜੀ ਕਾ
ਸ਼ੇਰ ਬਾਈ, ਕੀ ਗੱਲਬਾਤ ਹੋ ਗਈ ਅੱਜ ਧਰਨਾ ਲਾਇਆ ਬਾਈ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ।
ਤੇ ਬਾਈ ਪੰਜ ਛੇ ਸਾਲ ਹੋ ਗਏ ਨਾ ਹਨਾ ਨਸ਼ੇ ਦੇ ਖਿਲਾਫ ਲੜਦਿਆਂ ਨੂੰ, ਹਨਾ, ਰੋਜ਼ ਹੀ ਇਸੇ ਕੰਮ 'ਚ ਹੀ ਆ। ਤੇ ਪਰ ਸਾਡੇ ਇਹ ਜਵਾਕ ਆ ਜਿਹੜਾ ਚਿੱਟੇ ਨਾਲ ਇਹਦੀ ਮੌਤ ਹੋਈ ਹੈ ਤੇ ਕਈ ਬੰਦਿਆਂ ਵੱਲੋਂ ਇਹਨੂੰ ਚੱਕ ਕੇ ਲਿਜਾ ਕੇ ਸਿੱਟਿਆ ਗਿਆ ਸਾਈਡ ਤੇ, ਕਿਉਂਕਿ ਇਹਦੀ ਪਤਾ ਲੱਗਦਾ ਉੱਥੇ ਘੜੀਸਿਆ, ਉਹਦੇ ਸਿਰ 'ਚ ਪਾਣੀ ਵੀ ਪਾਇਆ ਹੋਇਆ।
ਹਾਂ ਬਾਈ।
ਤੇ ਅਸੀਂ ਉਹਦੀ ਪ੍ਰਸ਼ਾਸਨ ਨੂੰ ਫੋਨ ਕਰਦੇ ਹਾਂ, ਪ੍ਰਸ਼ਾਸਨ ਘੱਟ ਤੋਂ ਘੱਟ ਦੋ ਢਾਈ ਘੰਟਿਆਂ ਬਾਅਦ ਪਹੁੰਚਦਾ ਵੀ ਨਾ ਮਾਤਰਾ 'ਚ ਆਏ ਹੁਣ ਆਏ ਨੇ ਹਲੇ, ਚਲੋ ਬਹੁਤ ਟਾਈਮ ਹੋ ਗਿਆ। ਕਿਉਂਕਿ ਜੇ ਸਾਡੀ ਪਰਾਲੀ ਨੂੰ ਅੱਗ ਲਾਈ ਹੁੰਦੀ ਫਿਰ ਤਾਂ ਬਾਈ ਇਹਨਾਂ ਨੇ ਦੋ ਮਿੰਟਾਂ 'ਚ ਆ ਜਾਣਾ ਸੀ। ਅੱਜ ਸਾਡੇ ਘਰ ਅੱਗ ਲੱਗੀ ਆ ਨਾ, ਤਾਂ ਨਹੀਂ ਆਇਆ ਕੋਈ, ਤੇ ਨਾ ਸਾਡਾ ਕੋਈ ਸੁਣਦਾ।
ਠੀਕ।
ਸਾਡਾ ਜਵਾਕ ਇਹ ਇਕੱਲਾ ਘਰ 'ਚ ਕਮਾਉਣ ਵਾਲਾ ਸੀ ਬਾਈ, ਪਰਿਵਾਰ 'ਚ ਹੋਰ ਕੋਈ ਜੀ ਨਹੀਂ ਕਮਾਉਣ ਵਾਲਾ, ਡੈਡੀ ਦੀ ਵੀ ਇਹਦੀ ਡੈਥ ਹੋ ਗਈ ਸੀ। ਤੇ ਇਹ ਮੁੰਡਾ ਇਸ ਹਾਲਾਤ ਸੀਗਾ, ਇਹ ਹੁਣ ਕੰਮ ਵੀ ਕਰਦਾ ਸੀਗਾ। ਮੰਨ ਲਓ ਹੁਣ ਆ ਜਿਹੜੀਆਂ ਆਪਣੀਆਂ ਬਣਾਉਂਦੇ ਨੇ ਪਰਾਲੀ ਦੀਆਂ ਗੰਢਾਂ, ਇਹ ਤੇ ਕੰਮ ਕਰਦਾ ਸੀ, ਪਰ ਹੁਣ ਭਰਤੀ ਦੇਖ ਕੇ ਆਇਆ ਸੀ ਬਕਾਇਦਾ ਬਾਈ, ਇਹਦੇ ਮੋਹਰ ਵੀ ਲੱਗੀ ਹੋਈ ਆ ਹਨਾ, ਭਰਤੀ ਦੇਖ ਕੇ ਆਇਆ ਸੀ। ਪਰ ਸਾਡੇ ਯੋਧੇ ਜਿਹੜੇ ਕਹਿੰਦੇ ਸੀ, ਜਿਹੜੇ ਹਨਾ ਤੋਪਾਂ ਟੈਂਕਾਂ ਤੋਂ ਨਹੀਂ ਢਾਏ, ਤੇ ਅੱਜ ਢਾਈ ਇੰਚ ਦੀਆਂ ਸਰਿੰਜਾਂ ਨਾਲ ਢਹਿ ਗਿਆ। ਇੱਕ ਹੁਣੀ ਫੜ ਕੇ ਹਟੇ ਆ ਬਾਈ, ਇੱਕ ਦੀ ਲਾਸ਼ ਪਈ ਹੈ ਤੇ ਇੱਕ ਮਰਨ ਨੂੰ ਤਿਆਰ ਹੈ ਬਾਈ। ਕਿੰਨੀਆਂ ਕੁ ਚੱਕੀ ਜਾਵਾਂਗੇ ਇਹਨਾਂ ਨੂੰ? ਤਾਂ ਸਰਕਾਰ ਇਸ ਜਵਾਕ ਦੀ ਕਾਤਲ ਹੈ, ਇਸ ਲਈ ਜ਼ਿੰਮੇਵਾਰ ਸਰਕਾਰ ਹੈ, ਕਿਉਂਕਿ ਸਰਕਾਰ ਨੇ ਵਾਅਦੇ ਕੀਤੇ ਸੀ ਵੀ ਅਸੀਂ ਦੋ ਹਫ਼ਤਿਆਂ 'ਚ ਨਸ਼ਾ ਬੰਦ ਕਰ ਦਾਂਗੇ। ਪੰਜਾਬ ਦਾ ਅੱਜ ਦੇਖ ਲਓ ਸਭ ਤੋਂ ਵੱਡਾ ਮੁੱਦਾ ਨਸ਼ਾ ਹੈ। ਦੋ ਮੁੱਦੇ ਪੰਜਾਬ ਦੇ ਆਪਾਂ ਸਮਝਦੇ ਵੀ ਸਭ ਤੋਂ ਵੱਡੇ ਨੇ, ਇੱਕ ਨਸ਼ਾ ਤੇ ਇੱਕ ਸਾਡੇ ਜਿਹੜੇ ਬੰਦੀ ਸਿੰਘ ਬੈਠੇ ਨੇ।
ਵੀਰੇ, ਤੈਨੂੰ ਕਾਫੀ ਸ- ਲੰਮਾ ਸਮਾਂ ਹੋ ਗਿਆ, ਕੋਈ ਫਰਕ ਪਿਆ?
ਹਾਂ, ਮੈਂ ਕਹਿੰਦਾ ਬਾਈ ਮੈਂ ਬਾਰਡਰ ਬਾਕਸ ਤੇ ਚੜ੍ਹ ਕੇ ਦੇਖ ਲਿਆ, ਇਹਨਾਂ ਨੂੰ ਥਾਣਿਆਂ 'ਚ ਚਿੱਟਾ ਲਿਜਾ ਕੇ ਦੇਖ ਲਿਆ, ਕਿਉਂਕਿ ਬਾਈ ਇੱਥੋਂ ਦੇ ਜਿਹੜੀ ਸਰਕਾਰ ਹੈ, ਐਮ ਐਲ ਏ ਹੈ, ਮੈਂ ਮਾਨਸਾ ਮੈਡੀਕਲ ਤੇ ਸ਼ਰੇਆਮ ਫੜੇ ਬਾਈ ਨਸ਼ਾ, ਅੱਜ ਤੱਕ ਬਾਈ ਉਹਨਾਂ ਤੇ ਕਾਰਵਾਈ ਨਹੀਂ ਹੋਈ।
ਤੁਸੀਂ ਇੰਨੇ ਟਾਈਮ ਖਿਲਾਫ ਲੜੀ ਜਾਂਦੇ ਹੋ। ਹਾਂਜੀ,
ਸੌਂਗਾਂ ਦੀ ਸਾਡੇ ਤੇ ਪਰਚੇ ਹੋ ਗਏ।
ਇਹ ਗੰਦੀ ਸਰਕਾਰ ਨੇ ਪਤਾ ਨਹੀਂ ਸਾਡੇ ਕਿੰਨੇ ਪਹਿਲਾਂ ਵਾਲੀਆਂ ਵੀ ਗੰਦੀਆਂ ਸੀ, ਇੱਕ ਬੰਦਾ ਚੱਜ ਦਾ ਨਹੀਂ ਮਿਲਿਆ ਅੱਜ ਤੱਕ ਸਾਨੂੰ। ਇਹ ਪਹਿਲਾਂ ਦੀਆਂ ਸਰਕਾਰਾਂ ਤੋਂ ਚੱਲਦਾ ਆਉਂਦਾ, ਇਹਨਾਂ ਨੇ ਨਵਾਂ ਬਿੱਟ ਚਲਾਤਾ। ਇਹਨਾਂ ਨੇ ਫਲਾਂ ਵਾਲੀਆਂ ਦੁਕਾਨਾਂ ਤੇ ਨਸ਼ਾ ਵਿਕਣ ਲਾਤਾ। ਮੈਂ ਫਲਾਂ ਵਾਲੀਆਂ ਦੁਕਾਨਾਂ ਤੇ ਵੀ ਨਸ਼ਾ ਫੜਿਆ ਹੋਇਆ ਬਾਈ, ਪਰਚੂਨ ਦੀਆਂ ਦੁਕਾਨਾਂ ਤੇ ਨਸ਼ਾ ਫੜਿਆ, ਸਾਬਣ ਵਾਲੀਆਂ ਫੈਕਟਰੀਆਂ 'ਚੋਂ ਨਸ਼ਾ ਫੜਿਆ ਬਾਈ।
ਪਹਿਲਾਂ ਤੋਂ ਵੱਧ ਗਿਆ।
ਬਰਨਾਲੇ ਨਾਈ ਵਾਲੀ ਰੋਡ ਤੇ ਸ਼ਰੇਆਮ ਫੈਕਟਰੀ ਚੱਲਦੀ ਸੀ, ਮੈਂ ਰੌਲਾ ਪਾਉਂਦਾ ਸੀ, ਦੋ ਲੱਖ ਕੈਪਸੂਲ ਫੜਿਆ ਬਾਈ ਬਰਨਾਲੇ ਨਾਈ ਵਾਲੀ ਰੋਡ ਤੋਂ ਫੈਕਟਰੀ ਤੋਂ।
ਠੀਕ ਠੀਕ।
ਸਿਰੇ ਹੁਣ
ਤੇ ਭਰਾਵੋ ਮੇਰੇ ਤੇ ਪੈ ਗਏ ਪਰਚੇ, ਇਹ ਫਿਰਦੇ ਆ ਖੁੱਲ੍ਹੇਆਮ, ਸਾਡੇ ਜਵਾਕ ਮਰੀ ਜਾਂਦੇ ਆ, ਕੋਈ ਨਹੀਂ ਪੁੱਛਦਾ ਇੱਥੇ
ਸਿਰੇ ਹੁਣ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਸੀ, ਕੀ ਭਰੋਸਾ ਦਵਾਇਆ ਉਹਨਾਂ ਨੇ?
ਬਾਈ। ਕੋਈ ਹਲੇ ਕੋਈ ਸਾਡਾ ਕੋਈ ਮਸਲਾ ਨਹੀਂ ਹੱਲ ਹੋਇਆ। ਸਾਡਾ ਜਿਹੜਾ ਮੁਆਵਜ਼ਾ ਦਸ ਲੱਖ ਰੁਪਏ ਤੇ ਉਹ ਗੱਲ ਅੜੀ ਹੋਈ ਹੈ ਤੇ ਉਹ ਅਸੀਂ ਲੈ ਕੇ ਛੱਡਾਂਗੇ, ਕਿਉਂਕਿ ਬਾਈ ਇਹ ਆਪਾਂ ਮੁਆਵਜ਼ਾ ਤਾਂ ਮੰਗ ਰਹੇ ਹਾਂ ਕਿਉਂਕਿ ਇੱਕ ਤਾਂ ਗਰੀਬ ਪਰਿਵਾਰ ਹੈ ਬਾਈ, ਠੀਕ ਹੈ, ਮੰਜੇ ਤੇ ਇਹਦੀ ਮਾਤਾ ਪਈ ਹੈ ਤੇ ਦੋ ਇਹਦੀਆਂ ਭੈਣਾਂ, ਤੇ ਇਹਦੀ ਕਾਤਲ ਹੈ ਸਰਕਾਰ ਹੈ। ਆਪਾਂ ਸਿੱਧੇ ਸਮਝ ਜੇ, ਕਿਉਂਕਿ ਆਪ ਹੀ ਕਹਿੰਦਾ ਹੁੰਦਾ ਸੀ ਸਾਡਾ ਮੁੱਖ ਮੰਤਰੀ, ਕਹਿੰਦਾ ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਚਿੱਟਾ ਤਾਂ ਤਾਂ ਹੀ ਸਰੇਆਮ ਵਿਕਦਾ ਹਨਾ।
ਹਾਂ, ਸ਼ਰੇਆਮ ਵਿਕਦਾ।
ਇਹ ਮੁੱਖ ਮੰਤਰੀ ਪਹਿਲਾਂ ਚੁਟਕਲੇ ਸੁਣਾਉਂਦਾ ਹੁੰਦਾ ਸੀ, ਅੱਜ ਭਾਈ ਕਿੱਥੇ ਆ ਉਹ?
ਹੂੰ।
ਇੱਥੇ ਪ੍ਰਸ਼ਾਸਨ ਕਹਿੰਦਾ ਵੀ ਅਸੀਂ ਸਰਕਾਰ ਮੁਆਵਜ਼ਾ ਦੇ ਸਕਦੀ ਹੈ। ਭਾਈ ਇੱਥੇ ਐਮ ਐਲ ਏ ਆਵੇ, ਤੁਹਾਡਾ ਡੀ ਸੀ ਆਵੇ, ਗੱਲ ਕਰਾਂਗੇ, ਬਹਾ ਕੇ ਗੱਲ ਕਰਾਂਗੇ, ਲੋਕਾਂ 'ਚ ਕਰਾਂਗੇ, ਇਕੱਲਾ ਕੋਈ ਬੰਦਾ ਫੈਸਲਾ ਨਹੀਂ ਕਰਦਾ ਇੱਥੇ। ਇਹ ਧਰਨਾ ਜਾਰੀ ਰਹੂਗਾ ਜਿੰਨਾ ਚਿਰ ਸਾਡੇ ਪਰਿਵਾਰ ਨੂੰ ਬਾਈ, ਸਾਡਾ ਭਾਈ ਮਰਿਆ, ਮੈਂ ਤਾਂ ਸਿੱਧੀ ਗੱਲ, ਮੇਰਾ ਭਰਾ ਮਰਿਆ, ਸਮਝ ਲਓ ਗੱਲ, ਮੇਰਾ ਭਰਾ ਮਰਿਆ ਤੇ ਜਿਹੜੇ ਇਹਦੇ ਕਾਤਲ ਨੇ ਮੈਂ ਉਹਨਾਂ ਨੂੰ ਬਖਸ਼ਦਾ ਨਹੀਂ।
ਨਾ ਭਾਈ ਆ, ਸਾਰੇ ਭਰਾ ਹੀ ਆ ਆਪਣੇ ਯਾਰ, ਸਹੀ ਆ।
ਜੇ ਇਹ ਨਹੀਂ ਕਾਰਵਾਈ ਕਰਨਗੇ ਫਿਰ ਐਡਾ ਕੁ ਦਮ ਤਾਂ ਹੈਗਾ ਬਾਈ, ਲੜਾਂਗੇ, ਠੀਕ ਆ। ਪਹਿਲਾਂ ਵੀ ਲੜਿਆ, ਪਹਿਲਾਂ ਦੀ ਬਥੇਰਾ ਦਾ ਬੂਥਰ ਕੁੱਟਿਆ ਤੇ ਫੇਰ ਵੀ ਕੁੱਟਾਂਗੇ। ਜੇ ਨਾ ਹੱਲ ਹੋਇਆ ਫਿਰ ਸਿੱਧੀ ਗੱਲ ਆ, ਮੈਂ ਟਪਾਉਂਗਾ ਇਹਨੂੰ ਲੈ।
ਧਰਨਾ ਹੁਣ ਜਾਰੀ ਰੱਖੋਗੇ? ਧਰਨਾ ਹੁਣ ਜਾਰੀ ਰੱਖੋਗੇ ਜੀ ਉਹਨਾਂ ਟਾਈਮ ਜਿੰਨਾ ਜਿੰਨਾ ਤੱਕ ਇਨਸਾਫ ਨਹੀਂ ਮਿਲਦਾ?
ਧਰਨਾ ਬਾਈ ਉਹਨਾਂ ਚਿਰ ਜਾਰੀ ਰਹੂ। ਪੰਜਾਬ ਦੇ ਲੋਕਾਂ ਨੂੰ ਬੇਨਤੀ ਆ, ਹੱਥ ਬੰਨ੍ਹ ਕੇ ਆ ਜਾਓ ਬਾਈ, ਇਕੱਠੇ ਹੋ ਕੇ ਲੜੀਏ, ਕਿਉਂਕਿ ਇਹ ਇੱਕ ਘੰਟੇ ਜਾਂ ਅੱਧੇ ਘੰਟੇ ਦਾ ਕੰਮ ਨਹੀਂ, ਤਾਂ ਲੰਮਾ ਟਾਈਮ ਚੱਲਣਾ, ਕਿਉਂਕਿ ਆਪਾਂ ਨੂੰ ਪਤਾ ਇਹਨਾਂ ਨੇ ਮੰਨਣਾ ਨਹੀਂ ਛੇਤੀ ਬਾਈ, ਹਨਾ, ਇਹਨਾਂ ਨੇ ਨਹੀਂ ਮੰਨਣਾ।
ਠੀਕ ਹੈ ਬਾਈ।
ਧੰਨਵਾਦ ਬਾਈ।
ਵਾਹਿਗੁਰੂ ਜੀ ਕਾ।